ਜਸਵੀਰ ਇੰਗਲੈਂਡ ਦੇ ਵਿੱਚ ਰਾਇਲ ਬੈਂਕ ਆਫ ਸਕਾਟਲੈਂਡ ਦੇ ਵਿੱਚ ਕੰਮ ਕਰਦਾ ਸੀ। ਉਹਦੀ ਪਤਨੀ ਵਰਖਾ, ਜੋ ਕਿ ਸ਼ਹੀਦ ਊਧਮ ਸਿੰਘ ਨਗਰ ਨਵਾਂ ਸ਼ਹਿਰ ਦੀ ਰਹਿਣ ਵਾਲੀ ਸੀ। ਨਵਾਂ-ਨਵਾਂ ਇਹਨਾਂ ਦੋਨਾਂ ਦਾ ਵਿਆਹ ਹੋਇਆ ਸੀ ਤੇ ਜਸਵੀਰ ਨੂੰ ਹੁਣ ਇੰਗਲੈਂਡ ਤੋਂ ਫੋਨ ਆਉਂਦਾ ਹੈ ਕਿ ਉਹ ਜਲਦੀ ਆਪਣੇ ਆਫਿਸ ਦੇ ਵਿੱਚ ਆ ਜਾਵੇ। ਪਰ ਵਰਖਾ ਜਿਹੜੀ ਸੀ, ਉਹ ਇੰਨੀ ਜਲਦੀ ਇੰਗਲੈਂਡ ਦੇ ਵਿੱਚ ਨਹੀਂ ਜਾ ਸਕਦੀ ਸੀ, ਇਸ ਲਈ ਉਹ ਹੁਣ ਪੰਜਾਬ ਦੇ ਵਿੱਚ ਹੀ ਰਹਿ ਜਾਂਦੀ ਹੈ। ਇਹ ਜਿਹੜਾ ਜਸਵੀਰ ਸੀ, ਉਹ ਵਾਪਸ ਇੰਗਲੈਂਡ ਦੇ ਵਿੱਚ ਚਲਾ ਜਾਂਦਾ ਹੈ ਤੇ 5 ਕੁ ਮਹੀਨਿਆਂ ਬਾਅਦ ਇਹ ਜਿਹੜੀ ਵਰਖਾ ਰਾਣੀ ਸੀ, ਉਹਨੂੰ ਵੀ ਉੱਥੇ ਬੁਲਾ ਲੈਂਦਾ ਹੈ। ਇਹ ਗੱਲ ਸੀ ਅਗਸਤ 2013 ਦੀ। ਜਸਵੀਰ ਨੇ ਹੁਣ ਆਪਣੀ ਨਵੀਂ ਵਿਆਹੀ ਵਹੁਟੀ ਨੂੰ ਉੱਥੇ ਕਾਫੀ ਘੁਮਾਇਆ ਫਿਰਾਇਆ। ਇਹ ਇੱਕ ਦੂਸਰੇ ਨੂੰ ਪਿਆਰ ਵੀ ਬਹੁਤ ਕਰਦੇ ਸਨ। ਪਰ ਅਚਾਨਕ ਹੀ ਜਦੋਂ ਸਤੰਬਰ ਦਾ ਮਹੀਨਾ ਚੜ੍ਹਦਾ ਹੈ ਤੇ 10 ਸਤੰਬਰ ਨੂੰ ਜਸਵੀਰ ਥਾਣੇ ਦੇ ਵਿੱਚ ਕੰਪਲੇਂਟ ਲਿਖਵਾਉਂਦਾ ਹੈ ਕਿ ਉਹਦੀ ਜਿਹੜੀ ਘਰਵਾਲੀ ਵਰਖਾ ਸੀ, ਉਹ ਕਿਤੇ ਗੁੰਮ ਹੋ ਗਈ, ਯਾਨੀ ਕਿ ਉਹ ਲੱਭ ਨਹੀਂ ਰਹੀ। ਘਰੋਂ ਗਈ ਸੀ ਬਾਹਰ, ਪਰ ਉਹ ਵਾਪਸ ਘਰ ਨਹੀਂ ਆਈ। ਉਹ ਉਦਾਸ ਰਹਿਣ ਲੱਗ ਪਿਆ ਤੇ ਇਹਦੇ ਬਾਰੇ ਉਹ ਆਪਣੇ ਪੰਜਾਬ ਦੇ ਵਿੱਚ ਘਰ ਵਾਲਿਆਂ ਨੂੰ ਵੀ ਫੋਨ ਕਰਕੇ ਦੱਸਦਾ ਹੈ ਕਿ ਏਦਾਂ ਮੇਰੀ ਘਰਵਾਲੀ ਉਹ ਕਿਤੇ ਚਲੀ ਗਈ ਤੇ ਵਾਪਸ ਘਰ ਨਹੀਂ ਆਈ। ਉਹਦੇ ਘਰ ਵਾਲੇ ਵੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਉਹ ਜਵਾਨ ਹੈ ਤੇ ਕਿਤੇ ਗਈ ਹੋਵੇਗੀ, ਆਪੇ ਘਰ ਆ ਜਾਵੇਗੀ। ਪਰ 12 ਸਤੰਬਰ ਦੀ ਰਾਤ ਨੂੰ ਜਸਬੀਰ ਦੇ ਗਵਾਂਢੀ ਇੰਗਲੈਂਡ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਕੁਝ ਬਦਬੂ ਜਿਹੀ ਆ ਰਹੀ ਸੀ, ਜਿਵੇਂ ਕੋਈ ਮਾਸ ਨੂੰ ਜਲਾ ਰਿਹਾ ਹੋਵੇ। ਫਿਰ ਉਹਨਾਂ ਗਵਾਂਢੀਆਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਲਾਗੇ ਇੱਕ ਸ਼ਮਸ਼ਾਨ ਘਾਟ ਸੀ ਤੇ ਸ਼ਾਇਦ ਇਹ ਸ਼ਮਸ਼ਾਨ ਘਾਟ ਦੇ ਵਿੱਚੋਂ ਹੀ ਬਦਬੂ ਆ ਰਹੀ ਹੋਵੇਗੀ। ਹੁਣ ਇਹ ਬਾਹਰ ਨਿਕਲਦੇ ਨੇ ਤੇ ਪਤਾ ਕਰਨ ਦੇ ਲਈ ਆਖਿਰ ਇਹ ਬਦਬੂ ਕਿੱਥੋਂ ਆ ਰਹੀ ਹੈ, ਤੇ ਇਹ ਜਸਵੀਰ ਨੂੰ ਵੀ ਪੁੱਛਦੇ ਨੇ ਕਿ ਤੂੰ ਕੀ ਸਾੜਿਆ ਹੈ ਤੇ ਇਹ ਬਦਬੂ ਇੰਨੀ ਗੰਦੀ ਹੈ। ਜਸਵੀਰ ਕਹਿੰਦਾ ਹੈ ਕਿ ਮੈਂ ਅੱਜ ਆਪਣੇ ਗਾਰਡਨ ਦੀ ਸਫਾਈ ਕੀਤੀ ਹੈ ਤੇ ਇੱਥੋਂ ਜਿਹੜਾ ਵੀ ਕੂੜਾ ਕਰਕਟ ਨਿਕਲਿਆ ਹੈ, ਉਹਨੂੰ ਇਕੱਠਾ ਕਰਕੇ ਮੈਂ ਸਾੜਿਆ ਹੈ। ਪਰ ਇਹਦੇ ਗਵਾਂਢੀਆਂ ਨੂੰ ਇਹ ਵੀ ਪਤਾ ਸੀ ਕਿ ਕੂੜੇ ਦੇ ਸੜਨ ਦੀ ਸਮੈਲ ਤੇ ਇੱਕ ਮਾਸ ਦੇ ਸੜਨ ਦੀ ਸਮੈਲ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਉਂਕਿ ਇਹਨਾਂ ਦੇ ਘਰ ਦੇ ਲਾਗੇ ਸ਼ਮਸ਼ਾਨ ਘਾਟ ਸੀ। ਪਰ ਫਿਰ ਵੀ ਇਹਨਾਂ ਗਵਾਂਢੀਆਂ ਨੇ ਇਹਨੂੰ ਜ਼ਿਆਦਾ ਪੁੱਛਗਿੱਛ ਇਹਦੇ ਨਾਲ ਨਹੀਂ ਕੀਤੀ ਤੇ ਉਹ ਅੰਦਰ ਚਲੇ ਗਏ। ਅਗਲੀ ਸਵੇਰ ਹੁੰਦੀ ਹੈ, ਯਾਨੀ ਕਿ 13 ਸਤੰਬਰ ਦੀ, ਤੇ ਫਿਰ ਤੋਂ ਉਹੀ ਸਮੈਲ ਉਹਨਾਂ ਗਵਾਂਢੀਆਂ ਨੂੰ ਫਿਰ ਤੋਂ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇਹ ਗਵਾਂਢੀ ਚੁੱਪ ਨਹੀਂ ਬਹਿੰਦੇ ਤੇ ਇਹ ਹੁਣ ਪੁਲਿਸ ਨੂੰ ਫੋਨ ਕਰਦੇ ਨੇ। ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ ਤੇ ਪੁਲਿਸ ਵੀ ਆ ਕੇ ਜਸਬੀਰ ਨੂੰ ਪੁੱਛਦੀ ਹੈ ਕਿ ਤੂੰ ਇਹ ਕੀ ਸਾੜਿਆ ਹੈ, ਕਿਸ ਚੀਜ਼ ਦੀ ਇੰਨੀ ਸਮੈਲ ਆ ਰਹੀ ਹੈ? ਫਿਰ ਉਹ ਸੇਮ ਉਹੀ ਗੱਲ ਕਹਿੰਦਾ ਹੈ ਕਿ ਮੈਂ ਗਾਰਡਨ ਦੇ ਵਿੱਚ ਕੂੜਾ ਇਕੱਠਾ ਕੀਤਾ ਸੀ ਤੇ ਉਹਨੂੰ ਅੱਗ ਲਾਈ ਹੈ। ਹੁਣ ਜਸਵੀਰ ਜਿਸ ਮਸ਼ੀਨ ਦੇ ਨਾਲ ਉਹ ਕੂੜੇ ਨੂੰ ਸਾੜ ਰਿਹਾ ਸੀ, ਉਹਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਜਦੋਂ ਪੁਲਿਸ ਵਾਲਿਆਂ ਨੇ ਦੇਖਿਆ ਕਿ ਵਾਕਈ ਹੀ ਉਹਦੇ ਵਿੱਚ ਕੂੜਾ ਹੀ ਲੱਗਿਆ ਹੋਇਆ ਹੈ, ਪਰ ਇੱਕ ਮਹਿਲਾ ਪੁਲਿਸ ਨੇ ਸੋਚਿਆ ਕਿ ਕਿਉਂ ਨਾ ਇਹਦੇ ਢੱਕਣ ਚੁੱਕ ਕੇ ਦੇਖਿਆ ਜਾਵੇ ਕਿ ਵਾਕਈ ਇਹਦੇ ਵਿੱਚ ਕੂੜਾ ਹੈ ਜਾਂ ਫਿਰ ਕੋਈ ਹੋਰ ਚੀਜ਼ ਹੈ। ਉਹ ਇਸ ਤਰ੍ਹਾਂ ਕਰਦੀ ਹੈ ਕਿ ਉਹ ਇੱਕ ਲੱਕੜੀ ਦੇ ਨਾਲ ਉਹ ਅੱਗ ਲਾਉਣ ਵਾਲੀ ਜਿਹੜੀ ਮਸ਼ੀਨ ਸੀ, ਉਹਦਾ ਢੱਕਣ ਚੱਕਦੀ ਹੈ ਤੇ ਫਿਰ ਜਦੋਂ ਉਹ ਢੱਕਣ ਚੱਕਦੀ ਹੈ ਤਾਂ ਵਿੱਚ ਦੇਖਦੀ ਹੈ ਤੇ ਇਹਦੇ ਵਿੱਚ ਇੱਕ ਇਨਸਾਨੀ ਕੰਕਾਲ ਸੀ। ਉਸ ਕੰਕਾਲ ਦੇ ਉੱਤੋਂ ਮਾਸ ਜਿਹੜਾ ਉਹ ਸੜ ਚੁੱਕਿਆ ਸੀ। ਉਸ ਮਸ਼ੀਨ ਦੇ ਵਿੱਚ ਕੋਈ ਵੀ ਕੂੜਾ ਨਹੀਂ ਸੀ। ਇਹ ਸਾਰਾ ਕੁਝ ਦੇਖ ਕੇ ਪੁਲਿਸ ਨੇ ਉਸੇ ਟਾਈਮ ਹੀ ਜਸਵੀਰ ਨੂੰ ਗ੍ਰਿਫਤਾਰ ਕਰ ਲਿਆ ਤੇ ਫੋਰੈਂਸਿਕ ਟੀਮ ਨੂੰ ਵੀ ਉਸ ਜਗ੍ਹਾ ਤੇ ਬੁਲਾ ਲਿਆ।
ਹੁਣ ਫੋਰੈਂਸਿਕ ਟੀਮ ਨੇ ਜਦੋਂ ਇਸ ਮਸ਼ੀਨ ਦੇ ਵਿੱਚ ਇਹ ਜਿਹੜੇ ਮਾਸ ਦੇ ਟੁਕੜੇ ਤੇ ਹੱਡੀਆਂ ਦੇ ਟੁਕੜੇ ਬਾਹਰ ਕੱਢੇ, ਤਾਂ ਇਹ ਟੁਕੜੇ ਇੰਨੇ ਜਲ ਚੁੱਕੇ ਸਨ ਕਿ ਫੋਰੈਂਸਿਕ ਟੀਮ ਨੂੰ ਇਹ ਵੀ ਨਹੀਂ ਪਤਾ ਚੱਲ ਰਿਹਾ ਸੀ ਕਿ ਇਹ ਜਿਹੜੇ ਪਾਰਟਸ ਸਨ ਬੋਡੀ ਦੇ, ਇਹ ਮੇਲ ਦੇ ਸਨ ਜਾਂ ਫਿਰ ਫੀਮੇਲ ਦੇ ਸਨ। ਪਰ ਪੁਲਿਸ ਨੂੰ ਹੁਣ ਇਸੇ ਹੀ ਮਸ਼ੀਨ ਦੇ ਵਿੱਚੋਂ ਕੁਝ ਹੋਰ ਸਬੂਤ ਮਿਲਦੇ ਨੇ, ਯਾਨੀ ਕਿ ਉਹਨਾਂ ਨੂੰ ਇੱਕ ਸੋਨੇ ਦੀ ਬ੍ਰੈਸਲੇਟ ਮਿਲਦੀ ਹੈ, ਇੱਕ ਅੰਗੂਠੀ ਮਿਲਦੀ ਹੈ ਤੇ ਇੱਕ ਸੋਨੇ ਦੀ ਚੇਨ ਮਿਲਦੀ ਹੈ। ਤੇ ਹੁਣ ਪੁਲਿਸ ਨੂੰ ਇਹ ਵੀ ਪਤਾ ਚੱਲ ਚੁੱਕਿਆ ਸੀ ਕਿ ਇਹ ਕੋਈ ਹੋਰ ਨਹੀਂ ਸੀ, ਬਲਕਿ ਇਹਦੀ ਵਾਈਫ ਵਰਖਾ ਦਾ ਹੀ ਇਹ ਸਰੀਰ ਸੀ। ਤੇ ਇਹ ਗੱਲ ਹੁਣ ਉਹਦਾ ਪਤੀ ਜਸਵੀਰ ਵੀ ਕਬੂਲ ਕਰ ਲੈਂਦਾ ਹੈ ਕਿ ਉਹਨੇ ਹੀ ਆਪਣੀ ਪਤਨੀ ਵਰਖਾ ਰਾਣੀ ਨੂੰ ਮਾਰਿਆ ਹੈ ਤੇ ਉਹਦੇ ਪਾਰਟਸ ਨੂੰ ਇਹ ਜਲਾ ਰਿਹਾ ਸੀ। ਫਿਰ ਇਹ ਜਸਵੀਰ ਦੱਸਦਾ ਹੈ ਕਿ ਜਦੋਂ ਉਹਦਾ ਵਿਆਹ ਵਰਖਾ ਦੇ ਨਾਲ ਹੋਇਆ ਸੀ, ਤਾਂ ਉਹਨੇ ਇਹ ਸੋਚਿਆ ਸੀ ਕਿ ਆਪਾਂ ਬਹੁਤ ਹੀ ਹਸੀ ਖੁਸ਼ੀ ਰਵਾਂਗੇ। ਜਿਸ ਤਰ੍ਹਾਂ ਹੀ ਵਰਖਾ ਇੰਗਲੈਂਡ ਦੇ ਵਿੱਚ ਆਉਂਦੀ ਹੈ ਤੇ ਵਰਖਾ ਇੱਥੇ ਆ ਕੇ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਉਹ ਆਪਣੇ ਆਪ ਨੂੰ ਆਜ਼ਾਦ ਪੰਛੀ ਦੀ ਤਰ੍ਹਾਂ ਦੇਖਣਾ ਸ਼ੁਰੂ ਕਰ ਦਿੰਦੀ ਹੈ। ਤੇ ਜਦੋਂ ਉਹ ਇਸ ਬਾਰੇ ਉਹਦੇ ਨਾਲ ਗੱਲ ਕਰਦਾ ਸੀ ਤੇ ਉਹ ਕਹਿੰਦੀ ਸੀ ਕਿ ਮੈਂ ਇੰਗਲੈਂਡ ਦੇ ਵਿੱਚ ਤਾਂ ਹੀ ਆਈ ਸੀ ਕਿ ਇੱਥੇ ਆ ਕੇ ਮੈਂ ਮੌਜ ਮਸਤੀ ਕਰ ਸਕਾਂ। ਤੇ ਉਹ ਇਹ ਵੀ ਕਹਿੰਦੀ ਹੈ ਕਿ ਮੈਂ ਇਸੇ ਲਈ ਵਿਆਹ ਦੇ ਲਈ ਵੀ ਤਿਆਰ ਹੋਈ ਸੀ ਕਿ ਮੈਂ ਆਪਣੀ ਮਨਮਰਜ਼ੀ ਦੀ ਜ਼ਿੰਦਗੀ ਉੱਥੇ ਜਾ ਕੇ ਬਤੀਤ ਕਰ ਸਕਾਂ, ਨਹੀਂ ਤਾਂ ਮੇਰਾ ਵਿਆਹ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਸੀ। ਹੁਣ ਵਰਖਾ ਇੱਥੇ ਆ ਕੇ ਜਸਵੀਰ ਨੂੰ ਤਲਾਕ ਦੇਣਾ ਚਾਹੁੰਦੀ ਸੀ, ਪਰ ਜਸਵੀਰ ਹਰ ਵਾਰੀ ਇਹਨੂੰ ਮਨਾ ਕਰ ਦਿੰਦਾ ਸੀ। ਤੇ ਇਸੇ ਤਰ੍ਹਾਂ ਹੀ ਹੁਣ ਇਹਨਾਂ ਦੇ ਵਿੱਚ ਤਲਾਕ ਨੂੰ ਲੈ ਕੇ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ। ਤੇ 12 ਸਤੰਬਰ 2013 ਦੀ ਸਵੇਰ ਨੂੰ ਇਸੇ ਤਰ੍ਹਾਂ ਹੀ ਇਹਨਾਂ ਦੇ ਵਿੱਚ ਇਹ ਤਲਾਕ ਨੂੰ ਲੈ ਕੇ ਝਗੜਾ ਹੋ ਰਿਹਾ ਸੀ। ਤੇ ਇਸੇ ਝਗੜੇ ਦੌਰਾਨ ਹੀ ਵਰਖਾ ਜਸਵੀਰ ਦੇ ਨਾਲ ਹੱਥੋਂ ਪਾਈ ਕਰਨ ਲੱਗ ਪੈਂਦੀ ਹੈ ਤੇ ਜਸਵੀਰ ਨੂੰ ਵੀ ਗੁੱਸਾ ਆ ਜਾਂਦਾ ਹੈ। ਤੇ ਜਸਵੀਰ ਹੁਣ ਇਹ ਜਿਹੜਾ ਵੈਕਿਊਮ ਕਲੀਨਰ ਹੁੰਦਾ ਹੈ, ਉਹਦੇ ਨਾਲ ਉਹਦਾ ਗਲਾ ਦਬਾ ਦਿੰਦਾ ਹੈ, ਜਿਸ ਨਾਲ ਵਰਖਾ ਦੀ ਮੌਤ ਹੋ ਜਾਂਦੀ ਹੈ। ਤੇ ਜਿਸ ਤਰ੍ਹਾਂ ਹੀ ਜਸਵੀਰ ਦਾ ਹੁਣ ਗੁੱਸਾ ਸ਼ਾਂਤ ਹੁੰਦਾ ਹੈ, ਤਾਂ ਉਹਨੂੰ ਇਹ ਪਤਾ ਚੱਲਦਾ ਹੈ ਕਿ ਉਹਨੇ ਕਿੱਡਾ ਵੱਡਾ ਕਾਂਡ ਕਰ ਦਿੱਤਾ ਹੈ। ਹੁਣ ਉਹ ਪੂਰੀ ਤਰ੍ਹਾਂ ਡਰ ਗਿਆ ਸੀ ਤੇ ਉਹ ਸੋਚਦਾ ਹੈ ਕਿ ਜੇਕਰ ਇਹਦੇ ਬਾਰੇ ਪਤਾ ਚੱਲਿਆ ਤਾਂ ਪੁਲਿਸ ਉਹਨੂੰ ਫੜ ਕੇ ਲੈ ਜਾਵੇਗੀ। ਹੁਣ ਉਹ ਸੋਚਦਾ ਹੈ ਕਿ ਕਿਉਂ ਨਾ ਇਹਦੀ ਲਾਸ਼ ਨੂੰ ਟਿਕਾਣੇ ਲਾਇਆ ਜਾਵੇ ਤੇ ਕਿਸੇ ਨੂੰ ਕੁਝ ਨਾ ਦੱਸਿਆ ਜਾਵੇ। ਹੁਣ ਉਹ ਪਹਿਲਾਂ ਤਾਂ ਜਾਂਦਾ ਹੈ ਤੇ ਲਾਗੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਵਰਖਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦਾ ਹੈ ਤੇ ਫਿਰ ਆ ਕੇ ਉਹ ਇੱਕ ਪਲਾਨ ਬਣਾਉਂਦਾ ਹੈ ਕਿ ਜਿਸ ਦੇ ਨਾਲ ਉਹ ਇਸ ਲਾਸ਼ ਨੂੰ ਟਿਕਾਣੇ ਲਾ ਸਕਦਾ ਸੀ। ਉਹ ਸੋਚਦਾ ਹੈ ਕਿ ਕਿਉਂ ਨਾ ਉਹਨਾਂ ਦੇ ਘਰ ਜਿਹੜੀ ਇਹ ਕੂੜਾ ਸਾੜਨ ਵਾਲੀ ਮਸ਼ੀਨ ਸੀ, ਉਸ ਮਸ਼ੀਨ ਦੇ ਵਿੱਚ ਉਸ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਕੇ ਜੇਕਰ ਸਾੜੇ ਜਾਣ ਤਾਂ ਕਿਸੇ ਨੂੰ ਕੁਝ ਵੀ ਨਹੀਂ ਪਤਾ ਚੱਲੇਗਾ, ਇਹ ਸਾਰੇ ਸਬੂਤ ਵੀ ਮਿਟ ਜਾਣਗੇ। ਤੇ ਉਹ ਫਿਰ ਹੁਣ ਇਸੇ ਤਰ੍ਹਾਂ ਹੀ ਕਰਦਾ ਹੈ, ਕੁਝ ਲੱਕੜਾਂ ਨੂੰ ਲੈਂਦਾ ਹੈ ਤੇ ਉਹਨੂੰ ਸਾੜਨ ਵਾਲੀ ਮਸ਼ੀਨ ਦੇ ਵਿੱਚ ਪਾਉਂਦਾ ਹੈ ਤੇ ਫਿਰ ਉਹਦੀ ਬੋਡੀ ਦੇ ਵੀ ਟੁਕੜੇ ਕਰ ਕਰਕੇ ਉਸ ਮਸ਼ੀਨ ਦੇ ਵਿੱਚ ਪਾਉਂਦਾ ਹੈ ਤੇ ਹੌਲੀ-ਹੌਲੀ ਇਹਨੂੰ ਸਾੜਨਾ ਸ਼ੁਰੂ ਕਰ ਦਿੰਦਾ ਹੈ। ਇਹ ਸਾਰਾ ਕਬੂਲਨਾਮਾ ਜਦੋਂ ਜਸਵੀਰ ਨੇ ਪੁਲਿਸ ਸਾਹਮਣੇ ਕੀਤਾ ਤਾਂ ਪੁਲਿਸ ਨੂੰ ਹਜੇ ਵੀ ਜਸਵੀਰ ਦੇ ਉੱਪਰ ਪੂਰੀ ਤਰ੍ਹਾਂ ਯਕੀਨ ਨਹੀਂ ਆ ਰਿਹਾ ਸੀ ਕਿ ਸਿਰਫ ਇਹੀ ਵਜ੍ਹਾ ਸੀ ਜਿਸ ਨੇ ਵਰਖਾ ਨੂੰ ਮਾਰ ਦਿੱਤਾ ਸੀ। ਹੁਣ ਪੁਲਿਸ ਆਸ-ਪੜੋਸ ਦੇ ਗਵਾਂਢੀਆਂ ਕੋਲੋਂ ਵੀ ਪੁੱਛਗਿੱਛ ਕਰਦੀ ਹੈ ਤੇ ਉਹ ਵੀ ਦੱਸਦੇ ਨੇ ਕਿ ਵਰਖਾ ਬਹੁਤ ਹੀ ਵਧੀਆ ਕੁੜੀ ਸੀ, ਸਾਨੂੰ ਨਹੀਂ ਯਕੀਨ ਆਉਂਦਾ ਕਿ ਉਹਨੇ ਸਿਰਫ ਵੀਜ਼ਾ ਦੇ ਲਈ ਜਸਵੀਰ ਦੇ ਨਾਲ ਵਿਆਹ ਕਰਵਾਇਆ ਸੀ ਤੇ ਕਦੀ ਵੀ ਉਹਨਾਂ ਦੇ ਵਿੱਚ ਉਹਨਾਂ ਨੇ ਕਦੀ ਝਗੜਾ ਨਹੀਂ ਹੁੰਦਿਆਂ ਸੁਣਿਆ ਸੀ ਤੇ ਨਾ ਹੀ ਦੇਖਿਆ ਸੀ।
ਹੁਣ ਪੁਲਿਸ ਨੂੰ ਜਸਵੀਰ ਦੇ ਲੈਪਟਾਪ ਤੇ ਆਈਪੈਡ ਨੂੰ ਵੀ ਉਹ ਜ਼ਬਤ ਕਰ ਲੈਂਦੀ ਹੈ। ਉਸ ਲੈਪਟਾਪ ਤੇ ਉਸ ਆਈਪੈਡ ਦੇ ਵਿੱਚੋਂ ਕਈ ਇਹੋ ਜਿਹੀਆਂ ਜਸਵੀਰ ਦੀਆਂ ਫੋਟੋਆਂ ਵੀ ਮਿਲੀਆਂ। ਇਹਨਾਂ ਫੋਟੋਆਂ ਨੂੰ ਦੇਖਣ ਤੋਂ ਬਾਅਦ ਇਹ ਪੂਰੀ ਤਰ੍ਹਾਂ ਕੇਸ ਬਦਲ ਚੁੱਕਿਆ ਸੀ। ਹੁਣ ਫਿਰ ਇਹ ਪੁਲਿਸ ਦੁਬਾਰਾ ਜਸਵੀਰ ਕੋਲ ਜਾਂਦੀ ਹੈ ਤੇ ਉਹਦੇ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਇਸ ਕਤਲ ਦੀ ਜੋ ਅਸਲੀ ਵਜ੍ਹਾ ਹੈ ਉਹ ਦੱਸ, ਕਿਉਂਕਿ ਸਾਨੂੰ ਪਤਾ ਹੈ ਕਿ ਜੋ ਵੀ ਤੂੰ ਵਜ੍ਹਾ ਪਹਿਲਾਂ ਦੱਸੀ ਹੈ ਉਹ ਸਾਰੀ ਦੀ ਸਾਰੀ ਝੂਠ ਹੈ। ਤੇ ਫਿਰ ਇਸ ਤੋਂ ਬਾਅਦ ਜਸਵੀਰ ਆਪਣੇ ਫਿਰ ਤੋਂ ਬਿਆਨ ਬਦਲਦਾ ਹੈ ਤੇ ਫਿਰ ਹੁਣ ਉਹ ਦੱਸਦਾ ਹੈ ਕਿ ਇਹ ਗੱਲ ਹੈ ਜਦੋਂ ਉਹ 14 ਸਾਲ ਦਾ ਸੀ, ਉਹਦੇ ਜਦੋਂ ਦੋਸਤ ਕੁੜੀਆਂ ਦੀਆਂ ਗੱਲਾਂ ਕਰਦੇ ਸਨ ਤੇ ਉਹਦਾ ਕੁੜੀਆਂ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਹੁੰਦਾ ਸੀ। ਜਿਸ ਤੋਂ ਬਾਅਦ ਉਹਨੂੰ ਇਹ ਪਤਾ ਚੱਲਦਾ ਹੈ ਕਿ ਉਹ ਇੱਕ ਸਮਲਿੰਗਿਕ ਹੈ, ਯਾਨੀ ਕਿ ਉਹ ਗੇ ਹੈ। ਉਹਦਾ ਇੰਟਰਸਟ ਮੁੰਡਿਆਂ ਦੇ ਵਿੱਚ ਹੀ ਹੁੰਦਾ ਸੀ। ਉਹਨੂੰ ਹੁਣ ਇਹ ਪਤਾ ਲੱਗਦਾ ਹੈ ਕਿ ਉਹ ਇੰਡੀਆ ਦੇ ਵਿੱਚ ਰਹਿ ਕੇ ਆਪਣੇ ਤਰੀਕੇ ਦੇ ਨਾਲ ਨਹੀਂ ਜੀ ਸਕਦਾ, ਕਿਉਂਕਿ ਇੰਡੀਆ ਦੇ ਵਿੱਚ ਇਹ ਚੀਜ਼ ਨੂੰ ਗਲਤ ਮੰਨਿਆ ਜਾਂਦਾ ਸੀ। ਤੇ ਉਹ ਹੁਣ ਕੀ ਕਰਦਾ ਹੈ ਕਿ ਘਰਦਿਆਂ ਨੂੰ ਕਹਿੰਦਾ ਹੈ ਕਿ ਮੈਂ ਇੰਗਲੈਂਡ ਜਾਣਾ ਹੈ ਤੇ ਇੰਗਲੈਂਡ ਆ ਕੇ ਉੱਥੇ ਇਹ ਗੇ ਪਾਰਟੀ ਦਾ ਮੈਂਬਰ ਵੀ ਬਣਦਾ ਹੈ, ਕਿਉਂਕਿ ਉਹ ਹੁਣ ਆਪਣੇ ਤਰੀਕੇ ਦੇ ਨਾਲ ਜੀ ਰਿਹਾ ਸੀ ਜਿਸ ਤਰ੍ਹਾਂ ਉਹ ਜੀਣਾ ਚਾਹੁੰਦਾ ਸੀ। ਪਰ ਥੋੜੇ ਦਿਨਾਂ ਬਾਅਦ ਹੀ ਘਰ ਵਾਲਿਆਂ ਨੂੰ ਇਹ ਲੱਗਦਾ ਹੈ ਕਿ ਕਿਉਂ ਨਾ ਅਸੀਂ ਜਸਵੀਰ ਦਾ ਵਿਆਹ ਕਰ ਦਈਏ, ਪਰ ਉਹਦਾ ਇਸ ਵਿਆਹ ਦੇ ਵਿੱਚ ਇੰਟਰਸਟ ਬਿਲਕੁਲ ਵੀ ਨਹੀਂ ਸੀ। ਪਰ ਘਰ ਵਾਲਿਆਂ ਦੇ ਪ੍ਰੈਸ਼ਰ ਪਾਉਣ ਦੇ ਉੱਤੇ ਉਹ ਮੰਨ ਜਾਂਦਾ ਹੈ, ਕਿਉਂਕਿ ਉਹਨੂੰ ਜਿਹੜੀ ਵਰਖਾ ਕੁੜੀ ਸੀ ਉਹ ਸਹੀ ਲੱਗਦੀ ਸੀ। ਤੇ ਜਿਸ ਤਰ੍ਹਾਂ ਹੀ ਉਹਦਾ ਵਿਆਹ ਹੋ ਜਾਂਦਾ ਹੈ ਤੇ 5 ਮਹੀਨੇ ਬਾਅਦ ਹੀ ਉਹ ਵਾਪਸ ਇੰਗਲੈਂਡ ਚਲਾ ਜਾਂਦਾ ਹੈ। ਤੇ ਉਹਦਾ ਜਿਹੜਾ ਇਹ ਹਨੀਮੂਨ ਪੀਰੀਅਡ ਵੀ ਸੀ, ਉਸ ਸਮੇਂ ਵਿੱਚ ਵੀ ਉਹ ਕੋਈ ਵੀ ਇਹੋ ਜਿਹਾ ਆਪਣੇ ਰਿਲੇਸ਼ਨ ਦੇ ਵਿੱਚ ਨਹੀਂ ਆਉਂਦਾ। ਜਿਸ ਤੋਂ ਬਾਅਦ ਵਰਖਾ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਉਹਦੇ ਪਤੀ ਦੇ ਵਿੱਚ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਤੇ ਉਹ ਹੁਣ ਜਿਸ ਤਰ੍ਹਾਂ ਹੀ ਵਰਖਾ ਇੰਗਲੈਂਡ ਜਾਂਦੀ ਹੈ ਤੇ ਉੱਥੇ ਜਾ ਕੇ ਜਦੋਂ ਇਹ ਜਸਵੀਰ ਦਾ ਆਈਪੈਡ ਦੇਖਦੀ ਹੈ ਤੇ ਇਹਦੇ ਵਿੱਚ ਉਹ ਜਸਵੀਰ ਦੀਆਂ ਕਈ ਦੂਸਰੇ ਮਰਦਾਂ ਦੇ ਨਾਲ ਦੂਜੀਆਂ ਵਾਲੀਆਂ ਫੋਟੋਆਂ ਵੀ ਵੇਖ ਲੈਂਦੀ ਹੈ, ਜਿਸ ਤੋਂ ਬਾਅਦ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਉਹਦਾ ਪਤੀ ਗੇ ਹੈ। ਇਸ ਤੋਂ ਬਾਅਦ ਉਹ ਆਪਣੇ ਪਤੀ ਨੂੰ ਪੁੱਛਦੀ ਹੈ, ਉਹ ਮੰਨ ਵੀ ਜਾਂਦਾ ਹੈ। ਤੇ ਵਰਖਾ ਹੁਣ ਉਹਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਧੋਖੇ ਦੇ ਵਿੱਚ ਰੱਖਿਆ, ਤੂੰ ਪਹਿਲਾਂ ਕਿਉਂ ਨਹੀਂ ਮੈਨੂੰ ਦੱਸਿਆ ਕਿ ਮੈਂ ਇਸ ਤਰ੍ਹਾਂ ਦਾ ਹਾਂ? ਤੇ ਉਹ ਹੁਣ ਪੂਰੀ ਗੁੱਸੇ ਦੇ ਵਿੱਚ ਆ ਚੁੱਕੀ ਸੀ। ਤੇ ਵਰਖਾ ਕਹਿੰਦੀ ਹੈ ਕਿ ਮੈਂ ਦੋਨਾਂ ਪਰਿਵਾਰਾਂ ਨੂੰ, ਆਪਣੇ ਘਰ ਵਾਲਿਆਂ ਨੂੰ ਤੇ ਤੇਰੇ ਘਰ ਵਾਲਿਆਂ ਨੂੰ ਸਾਰਾ ਕੁਝ ਸੱਚਾਈ ਦੱਸ ਦਵਾਂਗੀ ਕਿ ਤੂੰ ਗੇ ਹੈ। ਤੇ ਹੁਣ ਜਸਵੀਰ ਨੂੰ ਇਹ ਲੱਗਦਾ ਸੀ ਕਿ ਜੇਕਰ ਇਹ ਗੱਲ ਬਾਹਰ ਆ ਗਈ ਤਾਂ ਉਹਦੇ ਲਈ ਬਹੁਤ ਹੀ ਬਦਨਾਮੀ ਹੋਵੇਗੀ। ਉਹ ਤਲਾਕ ਦੇਣ ਲਈ ਵੀ ਤਿਆਰ ਹੋ ਜਾਂਦਾ ਹੈ, ਪਰ ਫਿਰ ਵੀ ਉਹਨੂੰ ਇਹ ਲੱਗਦਾ ਹੈ ਕਿ ਤਲਾਕ ਇਸ ਗੱਲ ਦਾ ਕੋਈ ਹੱਲ ਨਹੀਂ ਹੈ, ਕਿਉਂਕਿ ਇਹ ਜਿੰਨੇ ਗੁੱਸੇ ਦੇ ਵਿੱਚ ਸੀ ਉਹ ਬਾਹਰ ਜਾ ਕੇ ਇਹ ਗੱਲ ਜ਼ਰੂਰ ਦੱਸੇਗੀ। ਉਹ ਹੁਣ ਵੈਕਿਊਮ ਕਲੀਨਰ ਨੂੰ ਚੱਕਦਾ ਹੈ ਤੇ ਇਹਦੀ ਜਿਹੜੀ ਪਾਈਪ ਹੁੰਦੀ ਹੈ ਉਹਦੇ ਨਾਲ ਹੀ ਵਰਖਾ ਦਾ ਗਲਾ ਦਬਾ ਕੇ ਉਹਨੂੰ ਮਾਰ ਦਿੰਦਾ ਹੈ। ਤੇ ਵਰਖਾ ਨੂੰ ਮਾਰਨ ਤੋਂ ਬਾਅਦ ਉਹਦੀ ਬੋਡੀ ਨੂੰ ਟਿਕਾਣੇ ਲਾਉਣ ਦੇ ਲਈ ਉਹਦੇ ਛੋਟੇ-ਛੋਟੇ ਟੁਕੜੇ ਕਰਕੇ ਇਹ ਜਿਹੜੀ ਸਾੜਨ ਵਾਲੀ ਮਸ਼ੀਨ ਹੁੰਦੀ ਹੈ ਉਹਦੇ ਵਿੱਚ ਉਹਨੂੰ ਸਾੜਨਾ ਸ਼ੁਰੂ ਕਰ ਦਿੰਦਾ ਹੈ।
ਇਸ ਕਬੂਲਨਾਮੇ ਤੋਂ ਬਾਅਦ ਜਸਬੀਰ ਨੂੰ ਅਦਾਲਤ ਦੁਆਰਾ 21 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਪਰ ਇਸ ਪੂਰੀ ਘਟਨਾ ਦੇ ਵਿੱਚ ਉਹ ਕੁੜੀ ਦਾ ਕੀ ਕਸੂਰ ਸੀ? ਉਹ ਵਿਚਾਰੀ ਤੇ ਆਪਣੇ ਵਿਆਹ ਦੇ ਲਈ ਬੜੇ ਚਾਵਾਂ ਦੇ ਨਾਲ ਇੱਥੋਂ ਇੰਗਲੈਂਡ ਗਈ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।